ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਜੀ, ਸਵੇਰ ਦਾ ਟਾਈਮ ਹੈ, ਦੇਖੋ ਧੁੱਪ ਕਿੰਨੀ ਚੜ੍ਹ ਗਈ। ਦੂਜੀ ਸਾਈਡ ਤੋਂ ਦਿਖਾਉਂਦਾ ਮੈਂ। 6:30 ਹੋਏ, ਦੇਖ ਲਓ ਧੁੱਪ ਕਿੰਨੀ ਤਿੱਖੀ ਹੋ ਗਈ। ਤੇ ਹੁਣ ਚੱਲੀਏ ਖੇਤਾਂ ਨੂੰ। ਤੇ ਤੁਹਾਨੂੰ ਆਪਣੀ ਕਿਆਰੀਆਂ ਵੀ ਦਿਖਾਉਂਦਾ ਮੈਂ। ਉਹ ਦੇਖੋ, ਹੁਣ ਉੱਠੀਆਂ, ਪਰ ਵਿੱਚ ਬਿਮਾਰੀ ਵੀ ਪੈ ਗਈ ਆ ਦੇਖੋ। ਆਹ ਦੇਖੋ, ਭਈਆਂ ਦਾ ਟਰੈਕਟਰ ਪਲਟ ਗਿਆ ਸੀਗਾ, ਫਿਰ ਮਸ਼ੀਨ ਆਈ ਇਹਨਾਂ ਨੂੰ ਸਿੱਧਾ ਕਰਨ ਨੂੰ। ਹੁਣ ਤੁਹਾਨੂੰ ਵੀ ਦਿਖਾਉਂਦਾ ਕਿੱਦਾਂ ਸਿੱਧੀ ਕਰੀ ਆਹ ਟਰੈਕਟਰ ਇਹਨਾਂ। ਬੱਲੇ ਬੱਲੇ, ਕਿੰਨੀ ਜਾਨ ਆ ਬਈ। ਓਏ, ਤੂੰ ਕਰਤਾ। ਜਾਨ ਦੇਖ ਲਓ ਕਿੰਨੀ, ਟਰੈਕਟਰ ਸਣੀ ਚੱਕਦਾ।
ਚੱਕਦਾ ਟਰੈਕਟਰ ਹੁਣ ਹਿਸਾਬ। ਇਹ ਯਾਰ, ਮੈਂ ਤਾਂ ਨਾ ਫੋਨ ਕਰ।
ਫੜ ਕੇ ਘੁਮਾ ਲਾ। ਹੋ ਗਿਆ ਬਈ। ਟਰਾਲੀ ਖੋਲ੍ਹਣ ਲੱਗੇ ਤਾਂ ਟਰਾਲੀ ਦੀ ਖੋਲ੍ਹੀ ਕਰੀ।
ਤੇ ਲੋ ਜੀ, ਡੈਡੀ ਜੀ ਨੇ ਗੱਡੀ ਸ਼੍ਰੀ ਹੇਮਕੁੰਟ ਸਾਹਿਬ ਲੈ ਕੇ ਜਾਣੀ ਆ ਕਰਕੇ ਚਲੋ ਮੈਂ ਕਿਹਾ ਗੱਡੀ ਥੋੜ੍ਹੀ ਧੋ ਦੇਵਾਂ, ਮਿੱਟੀ ਧੂੜ ਪਈ ਹੋਈ ਸੀਗੀ। ਨਾਲੇ ਗੱਡੀ ਦਾ ਇੰਜਣ ਠੰਡਾ ਹੋ ਜਾਂਦਾ, ਤੁਹਾਨੂੰ ਪਤਾ ਇੰਨੀ ਗਰਮੀ ਵਿੱਚ ਇਹਦਾ ਇੰਜਣ ਐ ਤਪ ਜਾਂਦਾ। ਡੈਡੀ ਜੀ ਰੋਪੜ ਲੈ ਕੇ ਗਏ ਸੀਗੇ ਬਾਈ, ਵਿੱਚ ਬਹਿ ਨਹੀਂ ਹੁੰਦਾ, ਇੰਨੀ ਗਰਮੀ ਲੱਗਦੀ ਹੈ। ਤੇ ਮੈਂ ਤਾਂ ਆਹ ਚੀਜ਼ ਠੰਡੀ ਕਰ ਦਿੰਦਾ ਮੂਹਰੇ, ਆਹ ਇਹਦੇ ਨਾਲ ਗੱਡੀ ਥੋੜ੍ਹੀ ਠੰਡੀ ਰਹਿੰਦੀ ਹੈ। ਜੇ ਤੁਰਨ ਤੋਂ ਪਹਿਲਾਂ ਤੁਸੀਂ ਇਹਦੇ ਏਸੀ ਉਹ ਵੈਂਟ 'ਤੇ ਪਾਣੀ ਮਾਰ ਦਿਓ, ਗੱਡੀ ਨਾਲ ਥੋੜ੍ਹੀ ਜ਼ੋਰ ਘੱਟ ਲੱਗੂਗਾ, ਨਾਲੇ ਏਸੀ ਵੀ ਠੰਡੀ ਕੂਲਿੰਗ ਬਹੁਤ ਸੋਹਣੀ ਕਰੂੰਗੀ।
ਮੰਮੀ ਡੈਡੀ ਜੀ ਜਾਣ ਦੀ ਤਿਆਰੀ ਕਰਨ ਲੱਗੀ।
ਤਾਂ ਲਓ ਜੀ, ਮੰਮੀ ਡੈਡੀ ਜੀ ਜਾਣ ਦੀ ਤਿਆਰੀ ਕਰਨ ਲੱਗ ਗਏ ਹਜ਼ੂਰ ਸਾਹਿਬ ਦੀ। ਨਾ, ਹਜ਼ੂਰ ਸਾਹਿਬ ਦੀ ਨਹੀਂ, ਸ਼੍ਰੀ ਹੇਮਕੁੰਟ ਸਾਹਿਬ ਦੀ।
ਕਿੰਨੇ ਕੁ ਜਰਾਬਾਂ ਦੇ ਜੋੜੇ ਦਵਾਂ ਮਹਿਕ?
ਗਲਤ ਕਹਿ ਗਿਆ ਤਾਂ ਮੈਂ।
ਹੇਮਕੁੰਟ ਸਾਹਿਬ ਦੀ, ਹੇਮਕੁੰਟ ਸਾਹਿਬ ਜਾਣਾ ਹੈ।
ਹਾਂਜੀ,
ਤੂੰ ਕਿੱਥੇ ਦੀ ਕਿਹਾ?
ਮੈਂ ਹਜ਼ੂਰ ਸਾਹਿਬ ਦੀ ਕਹਿ ਤਾ।
ਨਹੀਂ ਨਹੀਂ, ਹੇਮਕੁੰਟ ਸਾਹਿਬ। ਹਜ਼ੂਰ ਸਾਹਿਬ ਨੂੰ ਗਰਮ ਕੱਪੜੇ ਥੋੜ੍ਹਾ ਜਾਣੇ ਆ।
ਹਾਂਜੀ,
ਹੇਮਕੁੰਟ ਸਾਹਿਬ ਨੂੰ ਜਾਣੇ ਗਰਮ ਕੱਪੜੇ।
ਬੈਗ ਵੀ ਲਿਆਂਦੇ ਹਾਂ ਅੱਜ ਡੈਡੀ ਜੀ ਨੇ ਨਵਾਂ ਬੈਗ।
ਹੈ ਬੈਗ? ਹਾਂ, ਉਹ ਬੈਗ ਪਟ ਗਿਆ ਤਾਂ ਆਪਣਾ ਪਾਕਿਸਤਾਨ 'ਚ ਨਾ ਪਟ ਗਿਆ ਤਾਂ ਲੈਪਟਾਪ ਵਗੈਰਾ।
ਹਾਂਜੀ, ਇਹ ਬੜੇ ਚ ਨਹੀਂ ਆਇਆ ਹੋਣਾ ਲੈਪਟਾਪ।
ਨਹੀਂ, ਇਹ 'ਚ ਕੱਪੜੇ ਆਉਂਗੇ, ਇਹਦੇ ਵਿੱਚ ਕੱਪੜੇ।
ਠੀਕ ਹੈ, ਨਾਲੇ ਇਹ ਬਾਹਾਂ ਬੂਹਾਂ ਨਹੀਂ ਦੁਖਣ ਲਾਉਂਦਾ ਇਹ।
ਇਹ ਨਾਲੇ ਜੇ ਨਹੀਂ, ਜੇ ਇਹ ਉੱਪਰ ਲੈ ਕੇ ਵੀ ਜਾਣਾ ਹੋਇਆ ਨਹਾਉਣੇ ਨੂੰ ਤੌਲੀਆ ਵਗੈਰਾ ਉੱਪਰ।
ਹਾਂਜੀ ਹਾਂਜੀ, ਹਾਂ, ਉੱਪਰ ਤਾਂ ਛੋਟਾ ਹੀ ਜਾ ਹੋਣਾ ਕਿਉਂਕਿ ਉੱਪਰ ਸਿੱਧੀ ਚੜ੍ਹਾਈ ਹੁੰਦੀ ਹੈ ਨਾ।
ਹਾਂ, ਸਿੱਧੀ ਚੜਾਈ ਕਰਕੇ। ਤੇ ਬਾਕੀ ਇਹਦੇ 'ਚ ਕੱਪੜੇ ਪਾ ਦੇਵਾਂ ਹੁਣ, ਸਵੇਰੇ ਤਾਂ ਫਿਰ ਜਾਣਾ ਹੈ। ਬੋਟ ਪਾ ਕੇ। ਕਾਫੀ ਜੇਬਾਂ ਹੈ ਨਹੀਂ?
ਹਾਂਜੀ, ਖਾਸਾ ਸਮਾਨ ਪਾਉਣੇ ਨੂੰ ਇਹ 'ਚ ਬਹੁਤ ਜੇਬਾਂ,
ਇਹ 'ਚ ਵੀ ਹੈ।
ਇਹ 'ਚ ਹਲੇ ਜ਼ਿਆਦਾ ਹੈ।
ਚੱਲ ਇਹਦੇ 'ਚ ਵੀ ਲੈ ਕੇ ਜਾਣਾ, ਲਿਫਾਫੇ ਵੀ ਪਾਵਾਂ ਹਨੀ ਇਹ ਜੇ ਉੱਥੇ ਨਹਾ ਕੇ ਗਿੱਲਾ ਤੌਲੀਆ ਵਗੈਰਾ।
ਇਹ ਤਾਂ ਲੈਪਟਾਪ ਵਾਸਤੇ, ਲੈਪਟਾਪ ਦਾ ਸਮਾਨ ਆ। ਹਾਂਜੀ,
ਕਈ ਲਿਫਾਫੇ ਪਾਵਾਂ
ਹਾਂ, ਪਾ ਦਿਓ ਇੱਕ ਬੂਟਾਂ ਜੋਗੇ ਪਾ ਦਿਓ,
ਬੂਟਾਂ ਜੋਗੇ।
ਜਰਾਬਾਂ 'ਚ ਪਾ ਕੇ ਜਰਾਬਾਂ ਨੂੰ ਪਾਉਣੇ ਨੂੰ, ਪੈਰ ਗਿੱਲੇ ਹੋ ਜਾਂਦੇ ਨਾ, ਉੱਥੇ ਪਾਣੀ 'ਚ ਆਉਂਦਾ ਹੁੰਦਾ।
ਅੱਛਾ ਅੱਛਾ, ਨਾਲੇ ਕਹਿੰਦੇ ਐਤਕੀ ਬਰਫ਼ ਘੱਟ ਹੈ ਜਰਾ।
ਉੱਥੇ ਬਰਫਾਂ ਦਾ ਪਾਣੀ ਨਹੀਂ ਨਾ ਚੋਂਦਾ ਹੁੰਦਾ, ਉਹ ਵੀ ਤਾਂ ਫਿਰ ਧਰਤੀ ਗਿੱਲੀ ਹੁੰਦੀ ਹੈ।
ਹਾਂ ਠੀਕ, ਪਰਨੇ ਹੀ ਦੇ ਦੇਵਾਂ ਹਨੀ, ਮੈਂ ਰੱਖ ਤੇ ਆਹ।
ਹਾਂਜੀ, ਬਾਕੀ ਡੈਡੀ ਤਾਂ ਆਪ ਡਿਸਾਈਡ ਕਰੂੰਗੇ ਕਿਹੜੇ ਲੈ ਕੇ ਆਣੇ ਹੈ।
ਹਾਂ, ਰੱਖ ਲਿਆ ਮੈਂ ਇਕੱਠੇ ਕਰਕੇ ਬੈਗ ਦੇ ਨੇੜੇ ਜਿਹੇ ਨੂੰ ਪਾਉਣ ਲੱਗ ਜਾਣਾ ਬਸ।
ਅੱਛਾ,
ਹਨਾ।
ਚਲੋ ਹੁਣ ਸਵੇਰੇ ਦਿਖਾਉਂਦੇ ਆ ਪੈਕਿੰਗ ਕਰੀ ਵੀ।
ਹਾਂ, ਤੇਰਾ ਉਹ ਵੀ ਧੋਤਾ ਨਿਸ਼ਾਨ ਸਾਹਿਬ।
ਪਰ ਨਾ ਅੱਛਾ, ਹਾਂ, ਗੱਡੀ 'ਤੇ ਸਵੇਰੇ ਝੰਡਾ ਵੀ ਲਾਉਂਗੇ ਨਿਸ਼ਾਨ ਸਾਹਿਬ, ਉਹ ਵੀ ਲਾਉਂਦੇ ਦਿਖਾਉਂਗੇ ਸਵੇਰੇ।
ਹਾਂ ਹਾਂ,
ਚਲੋ ਜੀ, ਤੇ ਲੋ ਜੀ, ਦੋ ਬੈਗ ਭਰਤੇ ਮੰਮੀ ਜੀ ਨੇ।
ਦੋ ਬੈਗ ਤਾਂ ਬਣੇਗੇ।
ਹਾਂਜੀ,
ਇਹ ਨਾ ਦੋ ਪਾਤੇ ਮੈਂ, ਇੱਕ ਪਾ ਜੂੰਗਾ, ਤਿੰਨ ਹੋ ਜਾਣਗੇ ਹਨੀ।
ਬਸ ਲਾ ਦੋ ਜਿੱਪ ਕਿ ਮੈਂ ਲਾ ਦੂੰਗੀ।
ਜਿੱਪ ਦੇਖਦੀ ਹਾਂ। ਆ ਤਾਂ ਮੈਂ ਕੱਛੇ ਪਾਉਂਦੀ ਆ, ਮੈਂ ਕਿਹਾ ਵੀ ਸਾਈਡਾਂ ਨੂੰ ਪਾਤੇ ਵੈਸੇ।
ਤੇ ਲੋ ਜੀ, ਪੈਕਿੰਗ ਹੋ ਗਈ ਡਨ।
ਡਨ। ਇਹਦੇ ਚ ਲੈਪਟਾਪ ਪੈ ਜਾਊਗਾ, ਇਹ ਤਾਂ ਖਾਲੀ ਹੋ, ਲੈਪਟਾਪ ਪੈ
ਇਹ ਤਾਂ ਖਾਲੀ ਹੋਇਆ ਜੀ। ਕਿਆ ਪਤਾ ਇੱਕੇ ਚੱਲ ਜਾਣਾ।
ਹੈ?
ਕਿਆ ਪਤਾ ਇੱਕੇ ਲੈ ਜਾਣਾ ਡੈਡੀ ਨੇ।
ਕੀ ਮਤਲਬ?
ਬੈਗ।
ਨਾ, ਇਹਦੇ ਚ ਲੈਪਟਾਪ ਵਗੈਰਾ ਨਹੀਂ ਜਾਣਾ।
ਦੋ ਬੈਗ ਕਿੱਦਾਂ ਚੱਕੂਗੇ?
ਇਹ ਤਾਂ ਉੱਥੇ ਗੱਡੀ 'ਚ ਰੱਖ ਦੇਣਾ ਥਾਰ 'ਚ।
ਨਹੀਂ।
ਹਾਂ।
ਤੁਸੀਂ ਉੱਪਰ ਤਾਂ ਲੈ ਕੇ ਜਾਓਗੇ।
ਗੱਡੀ ਕਿੱਥੇ ਤੱਕ ਜਾਂਦੀ ਹੈ? ਮੈਨੂੰ ਤਾਂ ਹੈ?
ਗੱਡੀ ਤਾਂ ਥੱਲੇ ਤੱਕ ਜਾਂਦੀ ਬਸ। ਪਹਿਲਾਂ 12 ਕਿਲੋਮੀਟਰ ਚੜ੍ਹਨਾ।
ਹਾਂ, ਉਹ ਵੀ ਬੈਗ ਲੈ ਕੇ ਚੜਨਾ?
ਹਾਂ, ਪਰ ਹੋਰ ਕਿ ਬਿਨਾਂ ਬੈਗ ਤੇ ਜਾਣਾ ਹੋਣਾ ਉੱਥੇ।
ਨਹੀਂ, ਮੈਂ ਕਿਹਾ ਕਿਤੇ ਗੱਡੀ ਸਿਰੇ ਜਾਂਦੀ, ਗੱਡੀ ਸਿਰੇ ਨਹੀਂ ਖੜਦੀ।
ਨਾ, ਨਾ।
ਅੱਛਾ।
ਪਹਿਲਾਂ 12 ਕਿਲੋਮੀਟਰ ਫੇਰ ਤੁਰ ਕੇ ਜਾਣਾ।
ਹਾਂ।
ਫਿਰ ਗੁਰਦੁਆਰਾ ਸਾਹਿਬ ਆਉਂਦਾ। ਫਿਰ ਉੱਥੇ ਰੈਸਟ ਕਰਕੇ, ਹਾਂ, ਗੋਬਿੰਦ ਘਾਟ, ਪਤਾ ਨਹੀਂ ਕਿਹੜਾ ਗੁਰਦੁਆਰਾ ਸਾਹਿਬ।
ਹਾਂ, ਗੋਬਿੰਦ ਘਾਟ।
ਫਿਰ ਉੱਥੇ ਰੈਸਟ ਕਰਕੇ ਫਿਰ ਉੱਪਰ ਚੜ੍ਹਦੇ ਹੇਮਕੁੰਟ ਸਾਹਿਬ ਨੂੰ।
ਉਹ ਦੂਜੇ ਦਿਨ 4 ਵਜੇ ਚੱਲਦੇ ਆ ਉੱਥੇ ਤੇ।
ਹਾਂ, ਸਵੇਰੇ, ਹਾਂਜੀ।
ਸਵੇਰੇ।
ਹਾਂਜੀ।
ਗੋਬਿੰਦ ਘਾਟ ਤੇ ਚੱਲਦੇ ਆ 4 ਵਜੇ।
ਹਾਂਜੀ।
ਹਾਂ, ਚਲ ਫਿਰ ਹੌਲਾ ਹੀ ਆਉਂ ਤਾਂ।
ਹੌਲੀ ਆ।
ਉਈਓ ਫੁੱਲ ਗਿਆ ਵੈਸੇ ਹੈ ਤਾਂ।
ਫੁੱਲ ਗਿਆ ਇਹ ਵਧੀਆ ਨਾ, ਬਾਹਾਂ ਬੂਹਾਂ ਦੁਖਣ ਨਹੀਂ ਲਾਉਂਦਾ, ਢਿੱਡ ਨੂੰ ਐਨ ਘੁੱਟ ਲੈਂਦਾ।
ਹਾਂ।
ਐਨ ਸਹੀ ਹੈ ਇਹਦਾ, ਇਹ ਬਾਹਾਂ ਬੂਹਾਂ ਨਹੀਂ ਦੁਖਣ ਲਾਉਣੀਆਂ।
ਚਲ ਠੀਕ ਹੈ, ਹੋ ਗਏ, ਦੋ ਬੈਗ ਹੋਏ ਗਏ।
ਹਾਂਜੀ।
ਚਲ ਹੁਣ।
ਤੇ ਲੋ ਬਈ, ਗੱਡੀ ਬਾਹਰ ਨੂੰ ਕੱਢਤੀ ਤੇ ਮੈਂ ਸਵੇਰੇ ਜਿਵੇਂ ਝੰਡਾ ਲੱਗਦਾ ਹੁੰਦਾ, ਉਹ ਪੈਪ ਵੀ ਲਾਤਾ। ਤੂੰ ਬਾਹਰ ਕੱਢ ਕੇ ਝੰਡਾ ਲਾਉਂਗੇ ਗੱਡੀ ਦਾ, ਕਿਉਂਕਿ ਉਹ ਉੱਥੇ ਝੰਡਾ ਲੱਗ ਜਾਂਦਾ ਹੁੰਦਾ ਨਿਕਲਣ ਲੱਗੇ। ਇੱਕ ਵਾਰ ਲਾ ਕੇ ਦਿਖਾ ਰਿਹਾ ਤੁਹਾਨੂੰ। ਨਾਲੇ ਝੰਡੇ ਨੂੰ ਕਸੀਏ ਥੋੜ੍ਹਾ ਜਿਹਾ ਕਿ ਵੀ ਹਿੱਲੇ ਝੋਲ ਨਾ ਮਾਰੇ ਉਹ। ਤੇ ਵਿੱਚ ਮੰਮੀ ਜੀ ਨੇ ਸਮਾਨ ਵੀ ਰੱਖਤਾ। ਆਹ ਦੇਖੋ, ਉਹ ਡਿੱਗੀ ਲਾਈ ਨੇ ਪਰ, ਹਾਂ, ਪਰ ਹਾਲੇ ਨਿੰਮੇ ਚ ਦਾ ਸਮਾਨ ਹੋਣਾ ਵਿੱਚ। ਤੇ ਲਾਈਏ ਹੁਣ ਝੰਡਾ ਮੂਹਰੇ।
ਹਾਂ ਬੀਬੀ, ਆਸ਼ੀਰਵਾਦ ਲੈ ਲਈਏ ਭਾਈ।
ਪੈਸੇ ਤਾਂ ਹੈ ਨਹੀਂ ਕੋਲ।
ਕੋਈ ਫਿਰ ਕੀ ਹੋ ਗਿਆ?
ਹੈਂ?
ਫਿਰ ਕੀ ਹੋ ਗਿਆ?
ਉੱਥੇ ਯਾਤਰਾ ਕਰਨ ਚੱਲੇ ਹਾਂ।
12 ਸਾਲ ਬਾਅਦ।
12 ਸਾਲ ਬਾਅਦ ਚੱਲਿਆ, ਅੱਜ ਤੋਂ 12 ਸਾਲ ਪਹਿਲਾਂ ਨਿੰਮਾ ਤੁਰ ਕੇ ਗਿਆ ਤਾ।
2012 ਚ।
ਘਰ ਤੋਂ ਹੀ ਤੁਰ ਕੇ ਗਿਆ ਤਾ।
2012।
ਨਹੀਂ, ਘਰ ਤੋਂ ਤਾਂ ਨਹੀਂ ਤੁਰ ਕੇ ਗਿਆ।
ਨਹੀਂ, ਨਹੀਂ, ਨਵੇਂ ਉੱਤੇ ਤੇ ਚੰਡੀਗੜ੍ਹ ਤੇ ਗਏ।
ਚੰਡੀਗੜ੍ਹ ਤੇ ਤੁਰ ਕੇ ਇੱਥੇ ਤੇ ਗੱਡੀ 'ਚ। ਚਲੋ।
ਵੋਟ ਪਾ ਕੇ ਆਈ ਹਾਂ।
ਵੋਟ ਪਾ ਅੱਛਾ।
ਮੈਂ ਕਿਹਾ ਮਿਲ ਲਵਾਂ। ਤੇਰੀ ਪਾ ਕੇ ਆਉਂਗੀ।
ਹਾਂਜੀ, ਜਾਣਾ, ਜਾਣਾ।
ਉਹ ਖੋਹ ਲਿਆਂਦੇ?
ਨਹੀਂ।
ਮਹਾਰਾਜ ਭਾਈ ਜੱਟ ਦਾ ਸਫ਼ਰ ਕਰੇ।
ਲੋ ਜੀ, ਡੈਡੀ ਜੀ ਲੰਘ ਗਏ। ਉਹ ਯਾਰ ਇੱਧਰ ਭਗਵੰਤ ਮਾਨ।